ਸਾਰੇ ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਐਤਵਾਰ ਦਾ ਦਿਨ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਜਾ ਰਿਹਾ ਹੋਵੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ, ਆਪਾਂ ਸੰਡੇ ਹੈ ਵੈਸੇ ਪਾਣੀ ਨਹੀਂ ਸੀ ਵੀਡੀਓ, ਅੱਜ ਇੱਕ ਵੀਡੀਓ ਹੀ ਪਾਵਾਂਗੇ ਆਪਾਂ, ਉਹੀ ਤੁਹਾਨੂੰ ਡਿਸਕਾਊਂਟ ਦੇ ਉੱਤੇ ਸੂਟ ਦੇਵਾਂਗੇ। ਇਹ ਕਾਫੀ ਤਰ੍ਹਾਂ ਦਾ ਸਟੱਫ ਹੈ ਜੀ, ਇਹ ਕਿਸੇ 'ਚ ਦੋ ਪੀਸ ਨੇ, ਕਿਸੇ 'ਚ ਤਿੰਨ ਪੀਸ ਨੇਗੇ। ਲਓ ਜੀ, ਇਹ ਤਾਂ ਬਰਬਰੀ ਦਾ ਰੰਗ ਰਸ਼ੀਆ ਦਾ ਸਟੱਫ ਬਹੁਤ ਸੋਹਣਾ ਹੈਗਾ, ਫੋਇਲਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸਟੱਫ ਹੈ ਜੀ, ਸਮੂਥ ਹੈ, ਬਿਲਕੁਲ ਸੌਫਟ, ਤੇ ਨਾਲ ਰਹੂਗੀ ਜੀ ਬਾਟਮ। ਇਹ ਬੋਟਲ ਗ੍ਰੀਨ ਓਨਲੀ ਵਨ ਪੀਸ ਹੈਗੇ ਜੀ ਆਪਣੇ ਕੋਲੇ ਬਰਬਰੀ ਦੇ ਵਿੱਚ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਦੂਜੇ। ਇਹ ਐਸਕੇ ਦਾ ਆ ਗਿਆ ਮਿਲਾਨ ਸਿਲਕ, ਐਸਕੇ ਦਾ ਬ੍ਰਾਂਡ ਦਾ ਤੁਹਾਨੂੰ ਪਤਾ ਹੀ ਹੈ ਐਸਕੇ ਦਾ, ਤੇ ਸਾਰੇ ਬ੍ਰਾਂਡ ਦੇ ਸੂਟ ਨੇ, ਕੋਈ ਵੀ ਪੀਸ ਲੋਕਲ ਨਹੀਂ ਹੈਗੇ ਜੀ। ਬਹੁਤ ਸੋਹਣਾ ਸਟੱਫ ਹੈ, ਪ੍ਰਿੰਟਿੰਗ ਲੈਵਲ ਤੁਸੀਂ ਚੈੱਕ ਕਰ ਸਕਦੇ ਹੋਗੇ। ਕਾਫੀ ਕੋਸਟਲੀ ਸੂਟ ਇਹ ਆਪਾਂ ਸੇਲ ਕਰ ਚੁੱਕੇ ਆਂਗੇ ਪਹਿਲਾਂ। ਬਹੁਤ ਪਿਆਰੀ ਟਾਸਰ ਦੀ ਇਹਦੇ ਨਾਲ ਜਿਹੜੀ ਬਾਟਮ ਰਹੂਗੀ। ਇਹਨੂੰ ਬੇਸ਼ੱਕ ਟਾਸਰ ਸਿਲਕ ਕਹਿ ਦਿਓ, ਬੇਸ਼ੱਕ ਇਹਨੂੰ ਮਸਲੀਨ ਸਿਲਕ ਕਹਿ ਦਿਓ, ਮਸਲੀਨ ਨਹੀਂ ਹੈਗਾ ਬਟ ਸਿਲਕ ਦੀ ਹੈ, ਨਾਲ ਸ਼ਾਈਨਿੰਗ ਹੈ ਵਿੱਚ। ਬਹੁਤ ਸੋਹਣੇ ਸੂਟ ਨੇ ਜੀ। ਇਹਦੇ ਵਿੱਚ ਮੈਂ ਕਲਰ ਦਿਖਾ ਦਿੰਨੀ ਹੈਗੀ ਤੁਹਾਨੂੰ, ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇਗੇ। ਲਓ ਜੀ, ਮਸਟਰਡ ਸ਼ੇਡ ਆ ਗਿਆ, ਸਟੱਫ ਬਹੁਤ ਸੋਹਣਾ ਹੈ ਜੀ, ਸਟੱਫ ਬਹੁਤ ਪਿਆਰਾ ਹੈ, ਸਮੂਥ ਹੈ, ਸੌਫਟ ਹੈ, ਬਹੁਤ ਸੋਹਣਾ ਸੌਫਟ ਸਟੱਫ ਹੈਗਾ। ਤੇ ਇਹਦੇ ਵਿੱਚ ਆ ਗਿਆ ਜੀ ਇੱਕ ਰਸਟ ਸ਼ੇਡ, ਰਸਟ ਸ਼ੇਡ ਹੈਗੇ ਜੀ। ਤਿੰਨੋਂ ਹੀ ਸ਼ੇਡ ਬਹੁਤ ਲਾਜਵਾਬ ਨੇਗੇ ਇਹਦੇ, ਤਿੰਨੋਂ ਹੀ ਸ਼ੇਡ ਬਹੁਤ ਸੋਹਣੇ ਨੇਗੇ। ਐਸਕੇ ਦਾ ਰਹੂਗਾ ਜੀ ਮਿਲਾਨ ਸਿਲਕ, ਮਿਲਾਨ ਸਿਲਕ ਦੇ ਸੂਟ ਨੇ ਜੀ ਐਸਕੇ ਦੀ, ਬਹੁਤ ਸੋਹਣਾ ਸਟੱਫ ਹੈ ਜੀ। ਲਓ ਜੀ, ਹੁਣ ਮੈਂ ਚਨੂਨ ਦੇ ਵਿੱਚ ਦਿਖਾ ਰਹੀ ਹਾਂ ਜੀ ਤੁਹਾਨੂੰ। ਇਹ ਚਨੂਨ ਦਾ ਸਟੱਫ ਰਹੂਗਾ ਜੀ, ਪਿਓਰ ਵਿਸਕੋਸ ਹੈ। ਲਓ ਜੀ, ਚਨੂਨ ਦਾ ਸਟੱਫ ਹੈ, ਮਸਾਬਾ ਸਿਲਕ, ਬਿਲਕੁਲ ਸੌਫਟ ਐਸਕੇ ਦਾ, ਤੇ ਸਟੱਫ ਬਹੁਤ ਸੋਹਣਾ ਹੈਗਾ। ਚਨੂਨ ਤਾਂ ਅਸੀਂ 2 ਸਾਲਾਂ ਤੋਂ ਸੇਲ ਕਰ ਰਹੇ ਹਾਂ, ਇੰਨੀ ਕੁ ਜ਼ਿਆਦਾ ਵਧੀਆ ਵੈਰਾਈਟੀ ਹੁੰਦੀ ਹੈ ਚਨੂਨ ਦੀ। ਲਓ ਜੀ, ਰਸਟ ਸ਼ੇਡ ਹੈਗੇ ਇਹਦੇ ਵਿੱਚ, ਜਿਹੜੇ ਜਿਹੜੇ ਸ਼ੇਡ ਨੇ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਇੱਕ ਫਿਰੋਜੀ ਸ਼ੇਡ ਹੈਗੇ ਜੀ ਇਹਦੇ ਵਿੱਚ, ਚਨੂਨ ਦੇ ਵਿੱਚ ਫਿਰੋਜੀ ਸ਼ੇਡ ਹੈ ਜੀ, ਬਹੁਤ ਸੋਹਣਾ ਹੈ ਵੀ, ਬਹੁਤ ਪਿਆਰਾ। ਐਂਡ ਇਹਦੇ ਵਿੱਚ ਦੋ ਹੀ ਸ਼ੇਡ ਨੇ ਜੀ ਚਨੂਨ 'ਚ ਵੀ, ਚਨੂਨ ਦੇ ਵਿੱਚ ਵੀ ਦੋ ਹੀ ਸ਼ੇਡ ਰਹਿ ਗਏ ਜੀ ਆਪਣੇ ਕੋਲ। ਤੇ ਨੈਕਸਟ ਮੈਂ ਦਿਖਾਨੀ ਆ ਰਾਅ ਸਿਲਕ ਦੇ, ਖਾਦੀ ਸਿਲਕ ਦੇ ਜੀ, ਬਹੁਤ ਸੋਹਣੀ ਹੈ। ਟਾਸਰ ਸਿਲਕ ਦੀਆਂ, ਮਸਲੀਨ ਸਿਲਕ ਦੀਆਂ ਬਾਟਮ ਰਹਿਣਗੀਆਂ ਟਾਸਰ ਸਿਲਕ ਦੀਆਂ, ਤੇ ਬਹੁਤ ਹੀ ਪਿਆਰਾ ਵਿਸਕੋਸ ਦਾ ਸਟੱਫ ਰਹੂਗਾ ਜੀ, 100% ਵਿਸਕੋਸ ਗੀਜ਼ਾ ਸਿਲਕ।
ਰਾਅ ਸਿਲਕ ਦੇ ਸੂਟ ਨੇ ਜੀ ਇਹ। ਖਾਦੀ ਸਿਲਕ ਦੇਖੋ, ਚੈੱਕ ਕਰ ਲਓ। ਲੇਬਲ ਚੈੱਕ, ਪ੍ਰਿੰਟ ਮੈਂ ਕੋਲੋਂ ਤੁਹਾਨੂੰ ਬੈਕ ਸਾਈਡ ਤੋਂ ਚੈੱਕ ਕਰਾ ਦੇਣੀ ਹੈ। ਖਾਦੀ ਸਿਲਕ ਹੈ ਜੀ। ਸਟੱਫ ਬਹੁਤ ਸੋਹਣਾ, ਲਾਜਵਾਬ ਹੈ ਜੀ ਸਟੱਫ, ਸ਼ਿਓਰਟੀ ਵਾਲਾ ਹੈਗਾ। ਬਹੁਤ ਸੋਹਣਾ ਸਟੱਫ ਹੈਗਾ। ਬਹੁਤ ਸੋਹਣਾ ਗਾਜਰੀ ਜਿਹਾ ਸ਼ੇਡ ਹੈਗਾ ਇਹਦੇ ਵਿੱਚ। ਤੇ ਇੱਕ ਸ਼ੇਡ ਇਹਦੇ ਵਿੱਚ ਆ ਗਿਆ ਜੀ ਪਰਪਲ, ਪਰਪਲ ਸ਼ੇਡ ਆ ਗਿਆ ਜੀ ਇਹਦੇ ਵਿੱਚ। ਤੇ ਇੱਕ ਆ ਗਿਆ ਜੀ ਇਹਦੇ ਵਿੱਚ ਲਵੈਂਡਰ ਸ਼ੇਡ। ਤਿੰਨੋਂ ਹੀ ਸ਼ੇਡ ਲਾਜਵਾਬ ਨੇ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਉਸ ਤੋਂ ਬਾਅਦ ਆ ਗਏ ਜੀ ਮਸ਼ਲੀਨ ਦੇ ਸੂਟ। ਲਾਈਟ ਆ ਗਿਆ ਆਂਟੀਆਂ ਵਾਲਾ, ਮਦਰ ਇਨ ਲਾਅ ਲਈ ਲੈਣਾ ਕਿਸੇ ਨੇ, ਮਦਰ ਲਈ ਲੈਣਾ, ਦਾਦੀਆਂ ਨਾਨੀਆਂ ਲਈ ਲੈਣਾ, ਬਹੁਤ ਸੋਹਣਾ ਹੈਗਾ। ਸੌਫਟ ਸਟੱਫ ਹੈ, ਮਸਲੀਨ ਦਾ ਹੈਗਾ, ਮੈਲਬੂ ਸਿਲਕ, ਬਹੁਤ ਪਿਆਰਾ। ਇੱਕ ਕਲਰ ਇਹਦੇ ਵਿੱਚ ਇਹ ਆ ਗਿਆ ਜੀ, ਬਹੁਤ ਸੋਹਣਾ ਜਿਹਾ। ਤੇ ਇੱਕ ਸ਼ੇਡ ਇਹ ਵਾਲਾ ਆ ਗਿਆ ਜੀ ਇਹਦੇ ਵਿੱਚ। ਸੋਹਣੇ, ਸਾਰੇ ਸੋਹਣੇ ਨੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਸਟੱਫ ਤਾਂ ਲਾਜਵਾਬ ਹੈ ਜੀ। ਇਹ ਸਟੱਫ ਅਸੀਂ ਘੱਟੋ ਘੱਟ 10 ਵਾਰ ਰਿਪੀਟ ਕਰ ਚੁੱਕੇ ਆਂਗੇ, 10 ਵਾਰ ਵੀਡੀਓ ਰਿਪੀਟ ਕਰ ਚੁੱਕੇ ਆਂਗੇ। ਇੰਨੇ ਵਾਰ ਇਹ ਸਟਾਕ ਰੀਸਟਾਕ ਕੀਤਾ ਹੈਗਾ ਅਸੀਂ ਨੇ ਜਿਹੜਾ ਸਟੱਫ ਹੈਗਾ, ਕਿਉਂਕਿ ਸਟੱਫ ਇੰਨਾ ਸੋਹਣਾ, ਇਹਦੀ ਕੋਈ ਕੰਪਲੇਨ ਨਹੀਂ। ਇੱਕ ਦੂਜਾ ਇਹਦਾ ਜਿਹੜਾ ਪ੍ਰਾਈਜ਼ ਹੈ ਉਹ ਬਹੁਤ ਜ਼ਿਆਦਾ ਜੈਨੂਅਨ ਜਿਹੇ ਨੇਗੇ। ਆਮ ਨਾਰਮਲ ਸੂਟਾਂ ਦਾ ਪ੍ਰਾਈਜ਼ ਹੀ 'ਚ ਸੂਟ ਬਣ ਜਾਂਦਾ ਹੈਗਾ ਅਤੇ ਨਾਲੇ ਵਧੀਆ ਵੀ ਹੈ, ਕਿਤੇ ਮਰਜ਼ੀ ਆਪਾਂ ਪਾ ਕੇ ਜਾ ਸਕਦੇ ਹਾਂ। ਬਹੁਤ ਸੋਹਣਾ ਸਟੱਫ ਹੈਗਾ। ਲਾਈਨਿੰਗ ਲੱਗੂਗੀ ਜੀ, ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ। ਲਾਈਨਿੰਗ ਵਾਲੇ ਨੇਗੇ, ਵਿਦਆਊਟ ਲਾਈਨਿੰਗ ਨਹੀਂ ਬਣੂਗਾ। ਬਾਟਮ 'ਤੇ ਕਈ ਭੈਣਾਂ ਨਾ ਵੀ ਲਗਾਉਣ ਤਾਂ ਵੀ ਚੱਲ ਜੂਗਾ, ਬਟ ਸ਼ਰਟ 'ਤੇ ਜ਼ਰੂਰ ਲੱਗੂਗਾ। ਅਸਲ ਤਾਂ ਬਾਟਮ 'ਤੇ ਵੀ ਲੱਗੂਗੀ ਜੀ, ਸਾਡੇ ਕਨੀ ਤਾਂ ਲੱਗੂਗੀ, ਬਟ ਕਈ ਭੈਣਾਂ ਕਹਿੰਦੇ ਨੇ ਜੀ ਅਸੀਂ ਤਾਂ ਇਹਨੂੰ ਚਲਾ ਲੈਂਦੇ ਹੈਗੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂਗਾ ਵੀ ਸੀ ਥਰੂ ਹੈ, ਨਾ ਸ਼ਰਟ ਦਾ ਨਾ ਬਾਟਮ ਦਾ। ਅਤੇ ਬਹੁਤ ਸਾਰੇ ਨਹੀਂ ਵੀ ਪਾਉਂਦੇ ਹੈਗੇ, ਪਰ ਖਰਾਬ ਕੁਛ ਨਹੀਂ ਹੁੰਦਾ ਵਿਦਆਊਟ ਲਾਈਨਿੰਗ ਵੀ। ਇੱਥੇ ਇੱਕ ਆਂਟੀ ਨੇ ਸੂਟ ਬਣਾਇਆ ਹੋਇਆ ਸੀ, ਉਹ ਕਿੰਨੇ ਦਿਨਾਂ ਦਾ ਪਾ ਰਹੇ ਨੇਗੇ, ਕਹਿੰਦੇ ਕੁਛ ਨਹੀਂ ਹੋਇਆ ਹੈਗਾ, ਅਸੀਂ ਤਾਂ ਵਿਦਆਊਟ ਲਾਈਨਿੰਗ ਜਿਹੜੀ ਬਾਟਮ ਬਣਾ ਲਈ ਸੀਗੀ। ਉਹ ਤੁਹਾਡੀ ਆਪਣੀ ਚੋਇਸ ਹੋਊਗੀ ਜੀ। ਲਓ ਜੀ, ਬਹੁਤ ਸੋਹਣਾ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ, ਇਹ ਆ ਗਿਆ ਰੰਗ ਰਸ਼ੀਆ ਦਾ ਜੀ, ਮਸਕ ਗਲਾਸ, ਗਲਾਸ ਸਿਲਕ। ਬਹੁਤ ਸੋਹਣਾ ਗ੍ਰੇ ਸ਼ੇਡ ਹੈ, ਬਹੁਤ ਪਿਆਰਾ ਸ਼ੇਡ ਹੈ। ਤੇ ਇੱਕ ਇਹਦੇ ਵਿੱਚ ਆ ਗਿਆ ਜੀ ਬਲੈਕ, ਇੱਕ ਇਹਦੇ ਵਿੱਚ ਆਫ ਵਾਈਟ ਮਿਲ ਜੂਗਾ, ਆਫ ਵਾਈਟ ਸ਼ੇਡ ਵੀ ਮਿਲ ਜੂਗਾ ਇਹ 'ਚ ਸੇਮ 'ਚ। ਤੇ ਇਹ ਵਾਲੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਨ੍ਹਾਂ ਨੂੰ ਵੀ ਚਾਹੀਦੇ ਨੇ, ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। 1100 ਰੁਪਏ, ਸਿਰਫ 1100 ਰੁਪਏ। ਅੱਜ ਸੰਡੇ ਆਫਰ ਤੇ ਦੇ ਰਹੇ ਹਾਂ ਜੀ, 1100 ਰੁਪਏ ਦਾ ਇਹ ਸੂਟ ਦੇ ਰਹੇ ਹਾਂਗੇ ਤੁਹਾਨੂੰ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ ਕਲਰ ਪ੍ਰਿੰਟ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। 1100 ਰੁਪਏ ਦੇ ਵਿੱਚ ਵੀ ਜੀ ਡੇਲੀ ਵੀਅਰ ਵਾਲਾ ਸੂਟ ਨਹੀਂ ਮਿਲਦਾ। ਇਹ ਇੰਨਾ ਕੁ ਸੋਹਣਾ ਸੂਟ ਹੈ ਜਿਹੜਾ ਤੁਹਾਨੂੰ ਅਸੀਂ ਦੇ ਰਹੇ ਹਾਂਗੇ ਸਿਰਫ 1100 ਰੁਪਏ ਦੇ ਵਿੱਚ। ਸ਼ਿਪਿੰਗ ਐਕਸਟਰਾ ਰਹੂਗੀ ਜੀ, ਸ਼ਿਪਿੰਗ ਐਕਸਟਰਾ। ਪੰਜਾਬ ਹਰਿਆਣਾ ਦੀ ਇੱਕ ਸ਼ਿਪਿੰਗ ਹੁੰਦੀ ਹੈ, ਬਾਕੀ ਸਟੇਟਸ ਦੀ ਹੁੰਦੀ ਹੈਗੀ ਜਿਹੜੀ, ਉਹ ਅਲੱਗ ਸਟੇਟਸ ਦੇ ਅਕੋਰਡਿੰਗ ਹੁੰਦੀ ਹੈ ਜੀ।
ਤੇ ਫਟਾਫਟ ਆਰਡਰ ਪਲੇਸ ਕਰਿਓ। ਆਪਣਾ ਨੰਬਰ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਟੱਫ ਬਾਰੇ ਤੁਸੀਂ ਪੁੱਛ ਸਕਦੇ ਹੋ ਕਿ ਕਾਫੀ ਤਰ੍ਹਾਂ ਦਾ ਸਟੱਫ ਮੈਂ ਪਾਤਾ। ਜੇ ਨਹੀਂ ਸਮਝ ਲੱਗੂਗੀ ਵੀਡੀਓ 'ਚ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਛੱਡ ਦਿਓ ਵੀ ਇਹ ਕਿਹੜਾ ਸਟੱਫ ਹੈ, ਮੈਂ ਤੁਹਾਨੂੰ ਦੱਸ ਦਾਂਗੀ ਜੀ ਕਿਹੜੇ ਬ੍ਰਾਂਡ ਦਾ ਹੈਗਾ, ਕਿਹੜਾ ਸਟੱਫ ਹੈ। ਹੈਗੇ ਸਾਰੇ ਬ੍ਰਾਂਡ ਦੇ ਨੇ ਜੀ, ਕੋਈ ਵੀ ਲੋਕਲ ਸੂਟ ਨਹੀਂ ਹੈਗਾ ਆਪਣੇ ਕੋਲੇ। ਤੇ ਵੀ ਕੋਈ ਇਹ ਨਹੀਂ ਹੈਗਾ ਕੋਈ ਏਕੇ ਦਾ ਹੋਰ ਦਾ, ਕੋਈ ਵੀ ਆਪਣੇ ਕੋਲ ਐਵੇਂ ਦਾ ਸਟੱਫ ਹੈ ਨਹੀਂਗਾ। ਸਾਰੇ ਆਪਣੇ ਕੋਲੇ ਬਿਲਕੁਲ ਬਹੁਤ ਜ਼ਿਆਦਾ ਸੋਹਣੀ ਵਰਾਇਟੀ ਹੈਗੀ, ਸਾਰੀ ਹੀ ਬਹੁਤ ਵਧੀਆ। ਘੱਟੋ ਘੱਟ 10 ਵਾਰ ਰਿਪੀਟ ਕਰ ਚੁੱਕੇ ਹੈਗੇ। ਇੰਨਾ ਸੋਹਣਾ ਸਟੱਫ ਹੈ, ਇੰਨਾ ਕੁ ਜ਼ਿਆਦਾ ਸੇਲ ਹੋਣ ਵਾਲਾ ਹੈਗਾ, ਕਿਉਂਕਿ ਨਾਲੇ ਪਹਿਲਾਂ ਵੱਧ ਪ੍ਰਾਈਸ ਦੇ ਵਿੱਚ ਦੇ ਰਹੇ ਸੀ ਤਾਂ ਵੀ ਇੰਨਾ ਜ਼ਿਆਦਾ ਸੇਲ ਹੋ ਰਿਹਾ ਸੀਗਾ ਇਹ, ਕਿਉਂਕਿ ਇਹਨਾਂ ਦੇ ਪ੍ਰਾਈਸ ਵੀ ਜੈਨੂਅਨ ਜਿਹੇ ਹੁੰਦੇ ਆ ਤੇ ਸਟੱਫ ਵੀ ਬਹੁਤ ਸੋਹਣਾ ਹੈਗਾ, ਪਾਇਆ ਵੀ ਬਹੁਤ ਸੋਹਣਾ ਲੱਗਦਾ ਹੈਗਾ। ਤੇ ਇੰਨਾ ਕੁ ਵਧੀਆ ਸਟੱਫ ਹੈ, ਸੋਫਟ ਹੈ, ਕੋਈ ਚੁਭਣ ਵਾਲਾ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਨਹੀਂ ਗੀ ਸਟੱਫ ਦੀ। ਬਹੁਤ ਸੋਹਣਾ ਸਟੱਫ ਹੈ ਜੀ। ਜਿਹੜਾ ਵੀ ਤੁਸੀਂ ਅਪੀਲ ਕਰਦਾ, ਤੁਹਾਨੂੰ ਜਿਹੜਾ ਪਸੰਦ ਹੈਗਾ, ਤੁਹਾਡਾ ਫੇਵਰੇਟ ਕਲਰ ਹੈਗਾ, ਪ੍ਰਿੰਟ ਹੈ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ ਜੀ। ਦੇਖੋ ਵਿੱਚ ਖਾਦੀ ਸਿਲਕ ਦੇ ਵੀ ਆ ਕੇ ਜੀ। ਖਾਦੀ ਸਿਲਕ ਆਪਾਂ ਨੂੰ ਵੈਸੇ ਹੀ ਨਹੀਂ ਕੋਸਟਲੀ ਹੁੰਦੀ ਹੈਗੀ। ਤੇ ਬਹੁਤ ਸੋਹਣੇ ਦੁਪੱਟੇ ਡਾਈ ਕਰਵਾ ਕੇ ਬਹੁਤ ਸੋਹਣਾ ਸੂਟ ਰੈਡੀ ਹੋ ਸਕਦਾ ਜੀ ਇਹਨਾਂ ਦਾ। ਹਾਂ, ਸੋਹਣਾ ਜਿਹਾ ਦੁਪੱਟਾ ਲਗਾ ਲਿਓ ਇਹਦੇ ਨਾਲ ਤੇ ਸੋਹਣੀ ਜਿਹੀ ਲੇਸਿਸ ਵਗੈਰਾ ਨਾਲ ਅਟੈਚ ਕਰਕੇ ਬਹੁਤ ਸੋਹਣੇ ਸੂਟ ਬਣਨ ਵਾਲੇ ਨੇ ਜੀ। 1100 ਰੁਪਏ, ਸਿਰਫ 1100 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਇਹ ਚਨੂਨ ਦੇ ਆਗੇ ਜੀ, ਬਹੁਤ ਸੋਹਣੇ ਕਲਰ ਨੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ 9253115036 ਤੇ ਆਪਣਾ ਆਰਡਰ ਪਲੇਸ ਕਰਨਾ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾਉਣਾ ਹੈਗਾ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ। ਤੇ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇਗੇ ਤੇ ਉਹ ਵੀ ਆਪਣਾ ਸੂਟ ਨਾਲ ਦੀ ਨਾਲ ਹੋਲਡ ਕਰਵਾ ਸਕਦੇ ਨੇਗੇ, ਜਿਨ੍ਹਾਂ ਦੇ ਭੈਣਾਂ ਦੇ ਆਰਡਰ ਪਹਿਲਾਂ ਤੋਂ ਚੱਲ ਰਹੇ ਨੇਗੇ। ਤੇ ਬਹੁਤ ਸੋਹਣੇ ਸੂਟ ਨੇ ਜੀ, ਬਬਲਿੰਗ ਫ੍ਰੀ ਨੇਗੇ, ਬੂਰ ਵਗੈਰਾ ਤਾਂ ਇਹਨਾਂ ਤੇ ਆਣਾ ਹੀ ਕੀ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਪਿਆਰਾ। ਤੇ ਬਰਬਰੀ ਦਾ ਇਹ ਲਾਸਟ ਪੀਸ ਹੈ ਜੀ, ਬਰਬਰੀ ਦਾ ਲਾਸਟ ਪੀਸ ਹੈਗਾ, ਬਹੁਤ ਸੋਹਣਾ। ਸਾਰਾ ਸੌਫਟ ਸਟੱਫ ਰਹੂਗਾ ਜੀ। ਸਟੱਫ ਤੁਸੀਂ ਆਪ ਮੈਸੇਜ ਕਰਕੇ ਦੱਸੋਗੇ ਜੋ ਤੁਹਾਡੇ ਕੋਲੇ ਜਾਊਗਾ ਜੀ ਵੀ ਹਾਂਜੀ 1100 ਰੁਪਏ ਦੇ ਵਿੱਚ ਕੀ ਚੀਜ਼ ਆਈ ਆਪਣੇ ਕੋਲੇ। Thank you so much ਜੀ, thank you.